ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚੰਗੀ ਜਿੰਦ ਜਾਨ ਵਾਲੀ ਘਰੇਲੂ ਝੋਟੀ ਗੱਭਣ ਸੂਣ ਨੂੰ ਹਾਜ਼ਰ ਆ, ਕੁਝ ਕੁ ਦਿਨ ਦੇ ਬਾਕੀ ਆ, ਡਿਟੇਲ ਇਹਦੇ ਬਾਰੇ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਆਪਣਾ ਸਾਗਰ ਹੈ ਜੀ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਪੈ ਗਿਆ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ,
ਠੀਕ ਆ, ਮੇਨ ਹਾਈਵੇ ਦੇ ਉੱਪਰ ਹੀ ਪਿੰਡ ਆ ਗਿਆ ਆਪਣਾ, ਹਨਾ ਜੀ?
ਹਾਂ, ਤਹਿਸੀਲ ਤਪਾ।
ਤੇ ਮੋਬਾਈਲ ਨੰਬਰ ਜੀ ਆਪਣਾ?
ਚੁਰਾਨਵੇਂ ਛੇ ਸੌ ਤੀਹ ਸਤਾਹਠ ਨੌ ਸੌ ਇਕਾਨਵੇਂ,
ਚੁਰਾਨਵੇਂ ਛੇ ਸੌ ਤੀਹ
ਸਤਾਹਠ ਨੌ ਸੌ ਇਕਾਨਵੇਂ,
ਸਤਾਹਠ ਨੌ ਸੌ ਇਕਾਨਵੇਂ।
ਇਕਾਨਵੇਂ।
ਜਿਹੜੀ ਬਾਈ ਜੀ ਆਪਾਂ ਝੋਟੀ ਦੇਖ ਰਹੇ ਹਾਂ ਜਾਂ ਕਾਲੇ ਰੰਗ ਦੀ ਮੋਹਰਾ ਨਸਲ ਦੀ ਝੋਟੀ, ਸੂਆ ਕਿਹੜਾ ਸੂਰੀ ਹੈ ਜੀ?
ਇਹ ਦੂਜੇ ਸੂਏ ਹੁਣ ਸੂਗੀ।
ਅੱਛਾ, ਦੂਜੇ ਸੂਏ ਹੁਣ ਇਹਨੇ ਸੂਣਾਗਾ।
ਹਾਂ, ਪਹਿਲੇ ਤੇਰਾਂ ਸੂਈ ਹੋਈ ਆ।
ਠੀਕ ਹੈ, ਘਰ ਦੀ ਜੰਪ ਵਾਲਾ ਕੱਟੀ ਆਪਣੇ?
ਹਾਂ, ਘਰ ਦੀ।
ਠੀਕ ਹੈ, ਉਹ ਬੱਚਾ ਵੀ ਇਸੇ ਦੇ ਕਿ ਨਹੀਂ ਉਹ?
ਨਾ, ਹੋਰ।
ਅੱਛਾ, ਹੋਰ ਦਾ। ਠੀਕ ਹੈ, ਹੁਣ ਦੂਜੇ ਸੂਏ ਸੂਣਾ, ਕਹਿ ਦਿਨ ਲੈਂਦੇ ਸੂਣ ਦੇ ਹਜੇ?
ਇਹ ਲੈ ਜੂ ਜੀ ਹਫਤਾ।
ਠੀਕ ਹੈ, ਹਜੇ ਇਹਦਾ ਇੱਕ ਹਫ਼ਤਾ ਸੂਣ ਚ ਬਾਕੀ ਪਿਆ। ਤੇ ਪਹਿਲੇ ਸੂਏ ਆਪਾਂ ਨੂੰ ਦੁੱਧ ਕਿੰਨਾ ਦਿੱਤਾ ਜੀ ਇਹਨੇ?
ਇਹਨੇ ਪੰਦਰਾਂ ਲੀਟਰ ਜੀ।
ਠੀਕ ਹੈ, ਕਹਿੰਦਾ ਆਪਾਂ ਚੌਦਾਂ ਪੰਦਰਾਂ ਖਰਾ ਪਾਉਂਦੀ ਰਹੀ ਹੈ ਵਧੀਆ।
ਹਾਂ ਹਾਂ ਹਾਂ,
ਠੀਕ ਹੈ, ਟੀਕਾ ਇਸ ਵਾਰ ਕਿਹੜਾ ਲੱਗਿਆ ਹੋਇਆ ਇਹਦੇ?
ਸਰਕਾਰੀ ਲੱਗਿਆ ਹੋਇਆ।
ਠੀਕ ਹੈ, ਸਰਕਾਰੀ ਸੀਮਨ ਇਹਦੇ ਲੱਗਿਆ ਹੋਇਆ।
ਹਾਂ, ਲੱਗ
ਠੀਕ ਹੈ, ਤੇ ਚੋਣ ਚਵਾ ਕਿਵੇਂ ਪੋਲੀ ਆ?
ਸਾਰੀ ਓਕੇ ਆ।
ਮੁੱਲ ਇਹਦਾ ਕੀ ਰੱਖਿਆ ਜੀ?
ਮੁੱਲ ਤਾਂ ਸਾਹਮਣੇ ਫੋਨ ਤੇ ਦੱਸਾਂ।
ਜਾਇਜ਼ ਹੋਊ ਚੀਜ਼ ਦੇ ਹਿਸਾਬ ਨਾਲ।
ਹਾਂ ਹਾਂ,
ਤੋਰਿਓ ਬਾਹਰ ਨੂੰ। ਸੋ ਵੀਰੋ, ਕੱਦ ਕਾਠ ਵਗੈਰਾ ਝੋਟੀਆਂ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਵੱਡੀ ਬੁੱਢੀ ਬਹੁਤ ਆ। ਚੌਦਾਂ ਪੰਦਰਾਂ ਕਿਲੋ ਮਾਲਕ ਦੱਸਦੇ ਆ ਕਿ ਪਲੂਣ ਦਾ ਦੁੱਧ ਪਹਿਲੇ ਸੂਏ ਦਾ ਦਿੱਤਾ ਹੋਇਆ। ਸੋ ਬਾਕੀ ਕੋਈ ਵੀਰ ਛੋਟੀ ਮੰਨ ਕੇ ਨਾ ਆਵੇ ਵੀ ਕਿਤੇ ਛੋਟੀ ਹੋਊਗੀ, ਫੁੱਲ ਸਾਈਜ਼ ਪੂਰੀ ਵੱਡੀ ਝੋਟੀ ਹੈ ਜਮਾਂ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ। ਸਰਕਾਰੀ ਇਹਦਾ ਸੀਮਨ ਲੱਗਿਆ ਹੋਇਆ। ਇੱਕ ਹਫਤਾ ਅੱਜ ਇਹਦਾ ਬਾਈ ਜੀ ਸੂਣ ਦੇ ਵਿੱਚ ਪੈਂਡਿੰਗ ਪਿਆ ਹੈਗਾ। ਤੇ ਚੋਣ ਚਵਾ ਦੀ ਬਾਈ ਜੀ ਦੱਸਦੇ ਆ ਕਿ ਵਧੀਆ ਨਰਮ ਹੈ, ਇੱਕ ਸੂਆ ਦੁੱਧ ਘਰ ਪੀਤਾ ਹੋਇਆ, ਹੁਣ ਦੂਸਰਾ ਸੂਆ ਸੂਰੀ ਹੈ, ਇੱਕ ਹਫਤਾ ਬਾਕੀ ਆ। ਰੇਟ ਮਾਲਕ ਇਹਦਾ ਫੋਨ ਤੇ ਕਰਨਗੇ। ਕਿਸੇ ਵੀ ਵੀਰ ਦੇ ਇਹ ਝੋਟੀ ਪਸੰਦ ਹੋਵੇ ਤੇ ਸਕਰੀਨ ਤੇ ਨੰਬਰ ਚੱਲ ਰਿਹਾ, ਉਹਦੇ ਸੰਪਰਕ ਕਰਕੇ ਤੁਸੀਂ ਖਰੀਦਦਾਰੀ ਕਰ ਸਕਦੇ ਹੋ। ਤੇ ਥਣ ਵਗੈਰਾ ਦੇਖੋ, ਗਾੜੀ ਪਿਛਾੜੀ ਬਿਲਕੁਲ ਇੱਕੋ ਜਿਹੀ, ਫੁੱਲ ਸਾਈਜ਼, ਬਿਊਟੀ ਵਗੈਰਾ ਵੀ ਝੋਟੀ ਚੰਗੀ ਆ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਸੋ ਆਪਾਂ ਹਵਾਨਾ ਦਿਖਾ ਦਿੰਦੇ ਇੱਕ ਵਾਰ ਨੇੜੇ ਤੋਂ ਇਹਦਾ, ਸੋਹਣਾ ਸਾਫ ਸੁਥਰਾ ਤੇ ਅੱਗੇ ਪਿੱਛੇ ਦਾ ਬਿਲਕੁਲ ਹਵਾਨਾ। ਹਜੇ ਇਹਦਾ ਇੱਕ ਹਫਤਾ ਝੋਟੀ ਦਾ ਸੂਣ ਦੇ ਵਿੱਚ ਬਾਕੀ ਪਿਆ ਹੈਗਾ। ਹਾਂਜੀ, ਨੰਬਰ ਬੋਲ ਦਿਓ ਇੱਕ ਵਾਰੀ ਦੁਬਾਰੇ ਆਪਣਾ ਜੀ।
ਚੁਰਾਨਵੇਂ ਛੇ ਸੌ ਤੀਹ ਸਤਾਹਠ ਨੌ ਸੌ ਇਕਾਨਵੇਂ।
ਠੀਕ ਹੈ, ਸੋ ਕਿਸੇ ਵੀਰ ਦੇ ਝੋਟੀ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਅਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ।